ਮੋਗਾ ਦੇ ਵਿੱਚ ਵੱਡਾ ਰੇਲ ਹਾਦਸਾ ਵਾਪਰਿਆ ਹੈ। ਇੱਕ ਮਾਸੂਮ ਅਤੇ ਮਾਂ ਦੀ ਜਾਨ ਚਲੀ ਜਾ ਚੁੱਕੀ ਹੈ, ਜਿੱਥੇ ਇੱਕ ਪਾਸੇ ਬੀਤੇ ਦਿਨੀ ਮੋਗਾ ਦੇ ਵਿੱਚ ਵੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਮੰਦਰਾਂ ਦੇ ਵਿੱਚ ਦੀਪਮਾਲਾ ਕੀਤੀ ਜਾ ਰਹੀ ਸੀ, ਤਾਂ ਦੂਜੇ ਪਾਸੇ ਇਹ ਟ੍ਰੇਨ ਦੀ ਚਪੇਟ ਦੇ ਵਿੱਚ ਆਉਣ ਕਰਕੇ ਮਾਂ ਅਤੇ ਪੁੱਤ ਦੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਸਾਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਿ- ਦੱਸਿਆ ਜਾ ਰਿਹਾ ਹੈ ਕਿ ਆਖਿਰਕਾਰ ਬੱਚਾ ਤੇ ਉਸ ਦੀ ਮਾਂ ਜਿਹੜੀ ਹੈ ਟ੍ਰੇਨ ਦੀ ਚਪੇਟ ਦੇ ਵਿੱਚ ਆ ਗਏ, ਜਿਸ ਕਰਕੇ ਉਹਨਾਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਹਾਲਾਂਕਿ ਬੱਚੇ ਨੂੰ ਹਸਪਤਾਲ ਦੇ ਵਿੱਚ ਜਦੋਂ ਲੈ ਕੇ ਜਾਇਆ ਜਾਂਦਾ ਹੈ, ਉਸ ਵੇਲੇ ਬੱਚੇ ਨੇ ਦਮ ਤੋੜ ਦਿੱਤਾ। ਇਨ- ਇਸ ਘਟਨਾਕ੍ਰਮ ਦੇ ਵਿੱਚ ਇੱਕ ਵਿਅਕਤੀ ਵੀ ਸ਼ਾਮਿਲ ਸੀ, ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਇਸ ਮਹਿਲਾ ਤੇ ਬੱਚੇ ਨੂੰ ਬਚਾਉਣ ਦੇ ਲਈ ਅੱਗੇ ਜਾਂਦਾ ਹੈ, ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕਿਆ ਹੈ। ਇਸ ਵੇਲੇ ਜ਼ਖਮੀ ਵਿਅਕਤੀ ਨੂੰ ਜੋ ਹੈ ਫਰੀਦਕੋਟ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਬੇਹੱਦ ਮੰਦਭਾਗੀ ਗੱਲ ਹੈ। ਆਖਿਰਕਾਰ ਇਹ ਹਾਦਸੇ ਦੇ ਕਾਰਨ ਕੀ ਰਹੇ ਨੇ, ਇਹ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜੇਕਰ ਉਮਰ ਦੀ ਗੱਲ ਕੀਤੀ ਜਾਵੇ ਤਾਂ ਔਰਤ ਦੀ ਉਮਰ ਚਾਲੀ ਸਾਲ ਦੇ ਕਰੀਬ ਸੀ, ਜਦਕਿ ਉਸ ਦੇ ਬੱਚੇ ਦੀ ਉਮਰ ਮਹਿਜ ਤਿੰਨ ਮਹੀਨੇ ਦੀ ਸੀ ਕਿ ਇਹ ਦੋਵੇਂ ਜਾਣੇ ਟ੍ਰੇਨ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ, ਜਿਸ ਤੋਂ ਬਾਅਦ ਦੋਵਾਂ ਨੇ ਦਮ ਤੋੜ ਦਿੱਤਾ। ਤਾਂ ਇਲਾਕੇ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਕਿ ਤਿੰਨ ਮਹੀਨੇ ਦਾ ਮਾਸੂਮ ਬੱਚਾ ਜਿਹੜਾ ਕਿ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ ਅਤੇ ਉਸ ਦੀ ਮਾਂ ਵੀ ਇਸ ਟ੍ਰੇਨ ਦੀ ਚਪੇਟ ਦੇ ਵਿੱਚ ਆਉਣ ਕਰਕੇ ਫਾਨੀ ਸੰਸਾਰ ਦੇ ਵਿੱਚੋਂ ਰੁਖਸਤ ਹੋ ਚੁੱਕੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਸ ਸਮੇਂ ਦੀਆਂ ਇਹ ਤਸਵੀਰਾਂ ਨੇ ਜਿਸ ਵੇਲੇ ਇਹ ਵੱਡਾ ਰੇਲ ਹਾਦਸਾ ਵਾਪਰਦਾ ਹੈ। ਮੌਕੇ ਤੇ ਚੀਕ ਚਿਹਾੜਾ ਮਚ ਜਾਂਦਾ ਹੈ। ਹਾਲਾਂਕਿ ਇਹ ਔਰਤ ਅਤੇ ਬੱਚਾ ਕਿੱਥੋਂ ਦੇ ਰਹਿਣ ਵਾਲੇ ਸਨ, ਕਿੱਧਰ ਜਾ ਰਹੇ ਸਨ, ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਪੁਲਿਸ ਜਾਂਚ ਪੜਤਾਲ ਕਰ ਰਹੀ ਹੈ, ਪਰ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਕਈ ਵਾਰ ਕਾਹਲੀ ਦੇ ਚੱਕਰ ਦੇ ਵਿੱਚ ਅਸੀਂ ਆਪਣੀ ਜਾਨ ਗਵਾ ਬੈਠਦੇ ਹਾਂ। ਸਾਨੂੰ ਲੱਗਦਾ ਹੈ ਕਿ ਅਸੀਂ ਛੇਤੀ ਤੋਂ ਛੇਤੀ ਟਰੈਕ ਨੂੰ ਕ੍ਰਾਸ ਕਰ ਲਾਂਗੇ, ਪਰ ਉਸ ਸਮੇਂ ਅਸੀਂ ਕਈ ਵੱਡੇ ਹਾਦਸਿਆਂ ਨੂੰ ਬੁਲਾਵਾ ਦੇ ਦਿੰਦੇ ਹਾਂ। ਤਾਂ ਇਸ ਹਾਦਸੇ ਦੇ ਪਿੱਛੇ ਕਾਰਨ ਕੀ ਰਹੇ ਨੇ, ਗਲਤੀ ਕਿਸ ਦੀ ਹੈ, ਇਹ ਜਾਂਚ ਦਾ ਵਿਸ਼ਾ ਬਣੀ ਹੋਈ ਹੈ। ਪਰ ਮਾਂ ਅਤੇ ਤਿੰਨ ਮਹੀਨੇ ਦੇ ਮਾਸੂਮ ਬੱਚੇ ਦੀ ਮੌਤ ਹੋ ਚੁੱਕੀ ਹੈ ਅਤੇ ਇਹਨਾਂ ਨੂੰ ਬਚਾਉਣ ਦੇ ਲਈ ਇੱਕ ਵਿਅਕਤੀ ਵੀ ਅੱਗੇ ਜਾਂਦਾ ਹੈ ਤਾਂ ਕਿ ਦੋਵਾਂ ਜਾਣਿਆਂ ਨੂੰ ਬਚਾਇਆ ਜਾ ਸਕੇ, ਤੇ ਉਹ ਵਿਅਕਤੀ ਵੀ ਇਸ ਵੇਲੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਕਿ ਮੋਗਾ ਤੋਂ ਬਾਅਦ ਫਰੀਦਕੋਟ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਹੈ।
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ। ਮੈਂ ਸਮਾ ਬੋਡੀ ਲੈ ਕੇ ਆਏ ਹੋ ਤੁਸੀਂ ਦੋ, ਤੇ ਕੀ ਇਹ ਸਾਰਾ ਮਾਮਲਾ, ਕਿੱਥੇ ਹੋਇਆ ਸੀ ਸਾਰਾ ਹਾਦਸਾ ਦੇ ਦੱਸ।
ਪਰਮਿੰਦਰ ਸਿੰਘ ਜੀ, ਇੱਕ ਇਹ ਸਾਨੂੰ ਰੇਲਵੇ ਪੁਲਿਸ ਵੱਲੋਂ ਹੀ ਕਾਲ ਆਈ ਸੀ ਇੱਕ ਐਮਰਜੈਂਸੀ ਨੰਬਰ 'ਤੇ।
ਜੀ।
ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਇੱਦਾਂ ਕਰਕੇ ਇੱਥੇ ਰੇਲ ਨਾਲ ਟਕਰਾਰ ਹੋਣ ਦੇ ਕਾਰਨ ਵੀ ਇੱਕ ਐਕਸੀਡੈਂਟ ਹੋਇਆ ਆ।
ਜੀ।
ਅਤੇ ਜਿਹੜਾ ਸਾਨੂੰ ਫ ਕਾਲ ਆਈ ਸੀਗੀ ਵੀ ਅਸੀਂ ਉਹਨੂੰ ਦੋ ਹੋਏ ਸੀਗੇ ਅਤੇ ਉਹਨਾਂ 'ਚੋਂ ਜਿਹੜਾ ਇੱਕ ਮੁੰਡਾ ਸੀਗਾ, ਉਹਨਾਂ ਨੂੰ ਫਸਟ ਏਡ ਦੇਣ ਦੇ ਲਈ ਅਸੀਂ ਇੱਥੇ ਐਮਰਜੈਂਸੀ ਦੇ ਵਿੱਚ ਲੈ ਕੇ ਆਂਦਾ ਉਹਨਾਂ ਨੂੰ ਅਤੇ ਇੱਕ ਬੱਚੇ ਨੂੰ ਲੈ ਕੇ ਆਂਦਾ ਸੀਗਾ।
ਜੀ। ਜੀ।
ਉਸ ਤੋਂ ਬਾਅਦ ਜਿਹੜਾ ਸੀਗਾ ਜੀ, ਉਹਨਾਂ ਦੇ ਨਾਲ ਇੱਕ ਲੇਡੀਜ਼ ਵੀ ਸੀਗੀ, ਉਹਨਾਂ ਦੀ ਉੱਥੇ ਮੌਕੇ 'ਤੇ ਲੱਗਾ ਹੋ ਗਈ ਸੀਗੀ, ਮੌਤ ਹੋ ਗਈ ਸੀਗੀ, ਜਿਹਦੇ ਨਾਲ ਕਿ ਵੀ ਉਹਨਾਂ ਨੂੰ ਹੁਣ ਅਸੀਂ ਲੈ ਕੇ ਆਂਦਾ ਸੀਗਾ।
ਜੀ। ਜੀ।
ਅਤੇ ਹੁਣ ਬਾਕੀ ਦੀ ਅੱਗੇ ਦੀ ਜੋ ਕਾਰਵਾਈ ਬਣਦੀ ਆ, ਉਹ ਮੁਲਾਜ਼ਮ ਇਹ ਅੱਗੇ ਦੇਖਣਗੇ ਆਪਣਾ ਰੇਲਵੇ ਮੁਲਾਜ਼ਮ, ਅਤੇ ਜਿੱਦਾਂ ਵੀ ਹੋਣਗੇ ਸਾਨੂੰ ਦੱਸ ਦੇਣਗੇ।
ਜੀ। ਠੀਕ ਹੈ।
ਇਹ ਜੀ ਸਾਨੂੰ station master Moga on duty ਨੇ ਸਾਨੂੰ ਇੱਕ ਮੈਸੇਜ ਦਿੱਤਾ ਸੀ ਵੀ ਜਿਹੜਾ ਕਿਲੋਮੀਟਰ ਨੰਬਰ ਸਤਾਹਠ ਦਾ ਸੱਤ ਅੱਠ ਹੈ ਭੀਮ ਨਗਰ ਕੋਲੇ, ਤੇ ਉੱਥੇ ਇੱਕ ਬੱਚਾ ਤੇ ਇੱਕ ਲੇਡੀਜ਼ ਟ੍ਰੇਨ ਦੀ ਲਪੇਟ ਵਿੱਚ ਆ ਗਏ ਆ।
ਜੀ। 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 ਜੀ।
ਤੇ ਜਿਹੜੀ ਬੱਚੇ ਦੀ ਹੈ ਜਿਹੜੀ ਮੌਤ, ਉਹ ਹਸਪਤਾਲ ਜਾ ਕੇ ਹੋਈ ਹੈ ਤੇ ਲੇਡੀ ਦੀ ਮੌਕੇ ਤੇ ਹੋ ਗਈ ਹੈ।
ਜੀ। ਜੀ, ਕਿੰਨੀ ਕੁ ਉਮਰ ਦੀ ਲੇਡੀ ਦੇਖ ਦੇਖਣ ਨੂੰ ਲੱਗ ਰਹੀ ਹੈ ਤੇ ਬੱਚਾ ਕਿੰਨੀ ਕੁ ਉਮਰ ਦਾ ਜੀ?
ਲੇਡੀਜ਼, ਹਾਂ, ਲੇਡੀ ਦੀ ਉਮਰ ਅੰਦਾਜ਼ਾ ਜੀ ਚਾਲੀ ਕੁ ਸਾਲ ਲੱਗਦੀ ਹੈ ਤੇ ਬੱਚੇ ਦੀ ਉਮਰ ਹੈ ਜਿਹੜੀ ਉਹ ਤਿੰਨ ਕੁ ਮਹੀਨੇ ਹੈ।
ਜੀ। ਹਾਂਜੀ, ਤੇ ਇਹਦੇ 'ਚ ਕੋਈ ਹੋਰ ਵੀ ਜ਼ਖਮੀ ਹੋਇਆ ਜੀ?
ਹਾਂਜੀ, ਇੱਕ ਬੱਚਾ ਬੰਦਾ ਹੋਰ ਜ਼ਖਮੀ ਹੈ, ਮੁੰਡਾ ਹੈ ਜਿਹੜਾ ਉਹ ਬਾਈ ਤੇਈ ਸਾਲ ਦਾ ਹੈ।
ਜੀ।
ਤੇ ਉਹ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ ਤੇ ਅੱਗੇ ਉਹਨੂੰ ਰੈਫਰ ਕਰ ਦਿੱਤਾ ਹੈ ਫਰੀਦਕੋਟ ਦਾ।
ਉਹ ਕਿੱਦਾਂ ਜ਼ਖਮੀ ਹੋਇਆ ਮੌਕੇ ਤੇ ਕਿਸੇ ਤੋਂ ਪਤਾ ਲੱਗਿਆ?
ਉਹ ਇਹਨਾਂ ਨੂੰ ਬਚਾਉਣ ਦੀ ਖਾਤਰ ਇਹਨਾਂ ਨੂੰ ਬਚਾ ਰਿਹਾ ਸੀ ਉਹ।
ਠੀਕ ਹੈ ਜੀ। ਜੀ।
ਹਾਂਜੀ।
ਰੇਲਵੇ ਵਿਭਾਗ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਕੇਰਾਂ ਜੀ ਜਿਹੜੀਆਂ ਦੋਨੇ ਡੈੱਡ ਬੋਡੀਆਂ ਮੋਚਰੀ 'ਚ ਰਖਾ ਦਿੱਤੀਆਂ ਗਈਆਂ।
ਜੀ।
ਕੱਲ੍ਹ ਨੂੰ ਵਾਰਸਾਂ ਦੇ ਬਿਆਨ ਲਿਖਣ ਤੋਂ ਬਾਅਦ ਜਿਹੜੀ ਕਾਰਵਾਈ ਮੌਕੇ ਤੇ ਕੀਤੀ ਜਾਊਗੀ ਅਮਲ।
ਧੰਨਵਾਦ।